ਇੱਕ ਸਾਧਵੀ ਬੀਬੀ ਵੱਲੋਂ ਇੱਕ ਗੱਲ ਆਖੀ ਜਾ ਰਹੀ ਹੈ ਕਿ ਜੋ ਕੁਲਵਿੰਦਰ ਕੌਰ ਨੇ ਕੀਤਾ ਉਹ ਸਰਾਸਰ ਗਲਤ ਹੈ ਤੇ ਉਹਨੇ ਆਪਣੀ ਵਰਦੀ ਨੂੰ ਦਾਗ ਲਾਇਆ ਹੈ ਜਦੋਂ ਇਹੀ ਵਰਦੀ ਪਹਿਨਣ ਵਾਲੇ ਜੰਤਰ ਮੰਤਰ ਤੋਂ ਆਪਣੇ ਹੱਕਾਂ ਦੀ ਆਵਾਜ਼ ਉਠਾ ਰਹੀਆਂ ਖਡਾਰਨਾ ਨੂੰ ਕੜੀਸ ਕੇ ਬਾਹਰ ਕੱਢਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਸਾਧਵੀ ਬੀਬੀ ਵੱਲੋਂ ਇੱਕ ਗੱਲ ਆਖੀ ਜਾ ਰਹੀ ਹੈ ਕਿ ਜੋ ਕੁਲਵਿੰਦਰ ਕੌਰ ਨੇ ਕੀਤਾ ਉਹ ਸਰਾਸਰ ਗਲਤ ਹੈ ਤੇ ਉਹਨੇ ਆਪਣੀ ਵਰਦੀ ਨੂੰ ਦਾਗ ਲਾਇਆ ਹੈ ਮੈਂ ਸਾਧਵੀ ਜੀ ਨੂੰ ਇੱਕ ਗੱਲ ਪੁੱਛ ਲੈਣਾ ਚਾਹੁੰਦਾ ਜਦੋਂ ਇਹੀ ਵਰਦੀ ਪਹਿਨਣ ਵਾਲੇ ਜੰਤਰ ਮੰਤਰ ਤੋਂ ਆਪਣੇ ਹੱਕਾਂ ਦੀ ਆਵਾਜ਼ ਉਠਾ ਰਹੀਆਂ ਖਡਾਰਨਾ ਨੂੰ ਕੜੀਸ ਬਾਹਰ ਕੱਢਦੇ ਨੇ ਤੇ ਉਹਨਾਂ ਦੇ ਹੁਕਮਾਂ ਦੇ ਉੱਤੇ ਬਾਹਰ ਕੱਢਦੇ ਨੇ ਜਿਨ੍ਹਾਂ ਦੇ ਉੱਤੇ ਸੈਕਸ਼ੂਅਲ ਅਸੌਲਟ ਦੇ ਜਿਹੜੇ ਇਲਜ਼ਾਮ ਲੱਗੇ ਹੋਏ ਸਨ ਕਿ ਉਦੋਂ ਇਹ ਵਰਦੀ ਦੀ ਉਲੰਘਣਾ ਨਹੀਂ ਸੀ ਹੋਈ ਜਦੋਂ ਸਰਕਾਰ ਤੇ ਕਹਿਣ ਦੇ ਉੱਤੇ ਇਹ ਵਰਦੀ 1984 ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਹਤੂਤ ਦੇ ਵਿੱਚ ਜੋੜਿਆ ਸਮੇਤ ਤੇ ਅਸਲੇ ਸਮੇਤ ਵਰਦੀ ਹੈ ਬਜ਼ੁਰਗ ਬੀਬੀਆਂ ਤੇ ਬੱਚਿਆਂ ਦੇ ਉੱਤੇ ਕਹਿਟਾਇਆ ਜਾਂਦਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਜਾਂਦਾ ਹੈ ਤੇ ਉਹਦੇ ਨਾਲ ਨਾਲ ਪੰਜਾਬ ਦੇ 36 37 ਹੋਰ ਗੁਰਦੁਆਰਿਆਂ ਦੇ ਉੱਤੇ ਵੀ ਹਮਲਾ ਕੀਤਾ ਜਾਂਦਾ ਹੈ ਕੀ ਉਹ ਵਰਦੀ ਦੀ ਉਲੰਘਣਾ ਨਹੀਂ ਸੀ 1984 ਦੇ ਵਿੱਚ ਹੀ ਇੱਕ ਤੋਂ ਲੈ ਕੇ 4 ਨਵੰਬਰ ਦੇ ਦਰਮਿਆਨ ਜਦੋਂ ਸਿੱਖਾਂ ਨੂੰ ਟਾਇਰ ਪਾ ਪਾ ਕੇ ਸਾੜਿਆ ਜਾ ਰਿਹਾ ਸੀਗਾ ਤੇ ਸਿੱਖ ਬੀਬੀਆਂ ਦੇ ਬਲਾਤਕਾਰ ਕੀਤੇ ਜਾ ਰਹੇ ਸੀਗੇ ਤੇ ਐਸੇ ਵਰਦੀ ਨੂੰ ਪਾਉਣ ਵਾਲਿਆਂ ਨੇ ਆਪਣੇ ਵੱਡਿਆਂ ਦੇ ਹੁਕਮ ਮੰਨ ਕੇ ਇਸ ਕੱਲੂਕਰ ਨੂੰ ਰੋਕਣ ਦੇ ਬਚਾਏ ਉਧਰ ਮੋਗ ਦਰਸ਼ਕਾਂ ਦਾ ਰੋਲ ਨਭਾਇਆ ਉਦੋਂ ਇਸ ਵਰਦੀ ਦੀ ਉਲੰਘਣਾ ਨਹੀਂ ਹੋਈ ਇਸ ਵਰਦੀ ਨੂੰ ਪਾਉਣ ਵਾਲੇ ਜਦੋਂ ਅਧਿਆਪਕਾਂ ਦੇ ਉੱਤੇ ਤੇ ਆਪਣੇ ਹੱਕ ਮੰਗਦੇ ਕਿਸਾਨਾਂ ਦੇ ਉੱਤੇ लाठी चार्ज ਕਰਦੇ ਆ ਤੇ ਉਹਨਾਂ ਦੇ ਹੱਕ ਨੂੰ ਆਵਾਜ਼ ਨੂੰ ਕੁਚਲਦੇ ਆ ਉਦੋਂ ਉਲੰਘਣਾ ਨਹੀਂ ਹੁੰਦੀ ਵਰਦੀ ਦੀ ਇਲਾਜ ਰੱਖਣ ਵਾਲੀ ਗੱਲ ਉਦੋਂ ਕਿੱਥੇ ਜਾਂਦੀ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਤੇ ਗਲਤੀ ਕਰਨ ਵਾਲੇ ਦੋਸ਼ੀਆਂ ਨੂੰ ਬਿਨਾਂ ਕਿਸੇ ਸਜ਼ਾ ਤੋਂ ਅੱਡ ਦਿੱਤਾ ਜਾਂਦਾ ਹੈ ਨਾਲੇ ਇੱਕ ਹੋਰ ਗੱਲ ਇਸੇ ਇਲੈਕਸ਼ਨ ਕੈਂਪੇਨ ਦੇ ਵਿੱਚ ਦਿੱਲੀ ਵਿੱਚ ਇੱਕ ਨਯਕ ਮਾਰ ਨੂੰ ਇੱਕ ਸ਼ਖਸ ਵੱਲੋਂ ਥੱਪੜ ਮਾਰਿਆ ਜਾਂਦਾ ਹੈ ਉਦੋਂ ਤਾਂ ਕਿਸੇ ਨੇ ਨਹੀਂ ਆਖਿਆ ਕਿ ਦਿੱਲੀ ਦੇ ਵਿੱਚ ਅਤਵਾਦ ਤੇ ਉਗਰਵਾਦ ਫੈਲਦਾ ਪਿਆ ਹੈ ਮੈਂ ਸਤਵੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਐ ਕਿ ਆਪਾਂ ਜੇ ਹੱਕਾਂ ਦੀ ਆਵਾਜ਼ ਉਠਾਉਂਦੇ ਆਏ ਆਂ ਤੇ ਜੀ ਸੱਚੇ ਉਠਾਓ ਪਰ ਇਸ ਸਿਲੈਕਟਿਵ ਕ੍ਰਿਟਿਸਿਜ਼ਮ ਕਰਕੇ ਡਬਲ ਸਟੈਂਡਰਡ ਰੱਖਣ ਵਾਲੀ ਗੱਲ ਜਿਹੜੀ ਹੈ ਉਹ ਕੁਲਵਿੰਦਰ ਕੌਰ ਦੇ ਨਾਲ ਕੱਲ ਵੀ ਖੜੇ ਸੀ ਅੱਜ ਵੀ ਖੜੇ ਹਾਂ ਤੇ ਗਾਂ ਵੀ ਖੜੇ ਰਵਾਂਗੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਇੱਕ ਸਾਧਵੀ ਬੀਬੀ ਵੱਲੋਂ ਇੱਕ ਗੱਲ ਆਖੀ ਜਾ ਰਹੀ ਹੈ ਕਿ ਜੋ ਕੁਲਵਿੰਦਰ ਕੌਰ ਨੇ ਕੀਤਾ ਉਹ ਸਰਾਸਰ ਗਲਤ ਹੈ ਤੇ ਉਹਨੇ ਆਪਣੀ ਵਰਦੀ ਨੂੰ ਦਾਗ ਲਾਇਆ ਹੈ ਮੈਂ ਸਾਧਵੀ ਜੀ ਨੂੰ ਇੱਕ ਗੱਲ ਪੁੱਛ ਲੈਣਾ ਚਾਹੁੰਦਾ ਜਦੋਂ ਇਹੀ ਵਰਦੀ ਪਹਿਨਣ ਵਾਲੇ ਜੰਤਰਮੰਤਰ ਤੋਂ ਆਪਣੇ ਹੱਕਾਂ ਦੀ ਆਵਾਜ਼ ਉਠਾ ਰਹੀਆਂ ਖਡਾਰਨਾ ਨੂੰ ਕੜੀਸ ਕੇ ਬਾਹਰ ਕੱਢਦੇ ਨੇ ਤੇ ਉਹਨਾਂ ਦੇ ਹੁਕਮਾਂ ਦੇ ਉੱਤੇ ਬਾਹਰ ਕੱਢਦੇ ਨੇ ਜਿਨ੍ਹਾਂ ਦੇ ਉੱਤੇ ਸੈਕਸ਼ੂ ਜਦੋਂ ਸਰਕਾਰ ਦੇ ਕਹਿਣ ਦੇ ਉੱਤੇ ਇਹ ਵਰਦੀ 1984 ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਹਤੂਤ ਦੇ ਵਿੱਚ ਜੋੜਿਆ ਸਮੇਤ ਤੇ ਅਸਲੇ ਸਮੇਤ ਵੱਢਦੀ ਹੈ ਬਜ਼ੁਰਗ ਬੀਬੀਆਂ ਤੇ ਬੱਚਿਆਂ ਦੇ ਉੱਤੇ ਕਹਿਟਾਇਆ ਜਾਂਦਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਜਾਂਦਾ ਹੈ ਤੇ ਉਹਦੇ ਨਾਲ ਨਾਲ ਪੰਜਾਬ ਦੇ 36 37 ਹੋਰ ਗੁਰਦੁਆਰਿਆਂ ਦੇ ਉੱਤੇ ਵੀ ਹਮਲਾ ਕੀਤਾ ਜਾਂਦਾ ਹੈ ਕਿ ਉਹ ਵਰਦੀ ਦੀ ਉਲੰਘਣਾ ਨਹੀਂ ਸੀ 1984 ਦੇ ਵਿੱਚ ਹੀ 1 ਤੋਂ ਲੈ ਕੇ 4 ਨਵੰਬਰ ਦੇ ਦਰਮਿਆਨ ਜਦੋਂ ਸਿੱਖਾਂ ਨੂੰ ਟਾਇਰ ਪਾ ਪਾ ਕੇ ਸਾੜਿਆ ਜਾ ਰਿਹਾ ਸੀਗਾ ਤੇ ਸਿੱਖ ਬੀਬੀਆਂ ਦੇ ਬਲਾਤਕਾਰ ਕੀਤੇ ਜਾ ਰਹੇ ਸੀਗੇ ਤੇ ਇਸੇ ਵਰਦੀ ਨੂੰ ਪਾਉਣ ਵਾਲਿਆਂ ਨੇ ਆਪਣੇ ਵੱਡਿਆਂ ਦੇ ਹੁਕਮ ਮੰਨ ਕੇ ਇਸ ਕੱਲੂਕਰ ਨੂੰ ਰੋਕਣ ਦੇ ਬਚਾਏ ਉਧਰ ਮੋਗ ਦਰਸ਼ਕਾਂ ਦਾ ਰੋਲ ਨਭਾਇਆ ਉਦੋਂ ਇਸ ਵਰਦੀ ਦੀ ਲੁੰਗਣਾ ਨਹੀਂ ਹੋਈ ਇਸ ਵਰਦੀ ਨੂੰ ਪਾਉਣ ਵਾਲੇ ਜਦੋਂ ਅਧਿਆਪਕਾਂ ਦੇ ਉੱਤੇ ਤੇ ਜਾਂ ਆਪਣੇ ਹੱਕ ਮੰਗਦੇ ਕਿਸਾਨਾਂ ਦੇ ਉੱਤੇ लाਠੀ ਚਾਰਜ ਕਰਦੇ ਐ ਤੇ ਉਹਨਾਂ ਦੇ ਹੱਕ ਨੂੰ ਆਵਾਜ਼ ਨੂੰ ਕੁਚਲਦੇ ਐ ਉਦੋਂ ਲੰਗੜਾ ਨਹੀਂ ਹੁੰਦੀ ਵਰਦੀ ਦੀ ਇਲਾਜ ਰੱਖਣ ਵਾਲੀ ਗੱਲ ਉਦੋਂ ਕਿੱਥੇ ਜਾਂਦੀ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਤੇ ਬੇਗਦੀ ਕਰਨ ਵਾਲੇ ਦੋਸ਼ੀਆਂ ਨੂੰ ਬਿਨਾਂ ਕਿਸੇ ਸਜ਼ਾ ਤੋਂ ਛੱਡ ਦਿੱਤਾ ਜਾਂਦਾ ਨਾਲੇ ਇੱਕ ਹੋਰ ਗੱਲ ਇਸੇ ਇਲੈਕਸ਼ਨ ਕੈਂਪੇਨ ਦੇ ਵਿੱਚ ਦਿੱਲੀ ਵਿੱਚ ਇੱਕ ਨਯਕ ਮਾਰਨ ਨੂੰ ਇੱਕ ਸ਼ਖਸ ਵੱਲੋਂ ਥੱਪੜ ਮਾਰਿਆ ਜਾਂਦਾ ਹੈ ਉਦੋਂ ਤਾਂ ਕਿਸੇ ਨੇ ਨਹੀਂ ਆਖਿਆ ਕਿ ਦਿੱਲੀ ਦੇ ਵਿੱਚ ਅਤਵਾਦ ਤੇ ਉਗਰਵਾਦ ਫੈਲਦਾ ਪਿਆ ਹੈ ਮੈਂ ਸਰਦਾਰਜੀ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਜੀ ਸਤਕੇ ਉਠਾਓ ਪਰ ਇਸ ਸਿਲੈਕਟਿਵ ਕ੍ਰਿਟਿਸਿਜ਼ਮ ਕਰਕੇ ਡਬਲ ਸਟੈਂਡਰਡ ਰੱਖਣ ਵਾਲੀ ਗੱਲ ਜਿਹੜੀ ਆ ਉਹ ਠੀਕ ਨਹੀਂ ਹੈ ਆਪਣੇ ਕਮੈਂਟਾਂ ਨੂੰ ਫਿਰ ਤੋਂ ਵਿਚਾਰੋ ਤੇ ਹੱਕ ਤੇ ਸੱਚ ਦੇ ਨਾਲ ਖੜੋ ਅਸੀਂ ਆਪਣੀ ਭੈਣ ਕੁਲਵਿੰਦਰ ਕੌਰ ਦੇ ਨਾਲ ਕੱਲ ਵੀ ਖੜੇ ਸੀ ਅੱਜ ਵੀ ਖੜੇ ਆ ਤੇ ਗਾਹ ਵੀ ਖੜੇ ਰਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ